ਧੰਨਵਾਦ ਸਾਰੇ ਜਿੰਨੇ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਲੋਕਤੰਤਰਿਕ ਤਰੀਕੇ ਨਾਲ ਚੁਣੇ ਹੋਏ ਸਰਪੰਚ ਸਾਹਿਬਾਨ ਜਾਂ ਉਹਨਾਂ ਦੇ ਬਿਹਾਫ ਤੇ ਕੋਈ ਪੰਚ ਸਾਹਿਬਾਨ, ਵਿਭਾਗ ਦੇ ਅਫਸਰ ਸਾਹਿਬਾਨ, ਮੇਰੇ ਕੈਬਨਿਟ ਦੇ ਸਾਥੀ ਪੰਚਾਇਤ ਮੰਤਰੀ ਤਰਨਜੀਤ ਸੋਹਣ ਜੀ, ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ, ਜਿੰਨੇ ਵੀ ਤੁਸੀਂ ਕੁਝ ਸੈਲਫ ਹੈਲਪ ਗਰੁੱਪ ਦੇ ਬੱਚੇ ਵੀ ਆਏ ਨੇ, ਜਿਨ੍ਹਾਂ ਨੇ ਪਿੰਡਾਂ 'ਚ ਆਪਣਾ ਆਪਣੇ ਆਪ, ਮੈਂ ਉਹ ਦੇਖ ਕੇ ਆਇਆ ਐਗਜ਼ੀਬਿਸ਼ਨ ਬਾਹਰ ਪ੍ਰਦਰਸ਼ਨੀ ਲਾਈ ਹੋਈ ਹੈ, ਤੁਸੀਂ ਵੀ ਦੇਖਿਓ।
ਹਰਮਨ, ਇੱਕ ਮਿੰਟ, ਤੇਰਾ ਫੋਨ ਦਾ ਪਾਸਵਰਡ ਦੱਸੀ। ਯੂਟਿਊਬ ਖੋਲਣਾ। ਮੈਂ ਇੱਕ ਮਿੰਟ ਦੇਖਣਾ ਕੁਛ।
ਤੇ ਸਾਰਿਆਂ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਕਿਉਂਕਿ ਤੁਸੀਂ ਨੁਮਾਇੰਦੇ ਚੁਣੇ ਹੋਏ ਹੋ, ਤੁਸੀਂ ਲੋਕਤੰਤਰ ਦੀ ਜੜ੍ਹ ਹੋ, ਤੁਸੀਂ ਲੋਕਤੰਤਰ ਦੀ ਨੀਂਹ ਹੋ, ਇੱਥੋਂ ਲੋਕਤੰਤਰ ਸ਼ੁਰੂ ਹੁੰਦਾ ਹੈ। ਸੋ ਅੱਜ ਕੌਮੀ ਪੰਚਾਇਤ ਦਿਵਸ ਤੇ ਮੈਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਅਸੀਂ ਜਦੋਂ ਫੈਸਲਾ ਕੀਤਾ ਕਿ ਚੌਵੀ ਤਰੀਕ ਨੂੰ ਇਹ ਪੰਚਾਇਤ ਦਿਵਸ ਹੈ, ਤਾਂ ਅਸੀਂ ਫੈਸਲਾ ਕੀਤਾ ਕਿ ਇੱਦਾਂ ਮੈਂ ਚੱਲ ਜਾਊਂਗਾ ਕਿਤੇ ਜਾਂ ਕਿਸੇ ਦੋ ਪਿੰਡਾਂ ਚਲੇ ਜਾਵਾਂਗੇ, ਦਸ ਚਲੇ ਜਾਵਾਂਗੇ, ਉਹਦੀ ਬਜਾਏ ਆਪਾਂ ਪਿੰਡਾਂ ਵਾਲਿਆਂ ਨੂੰ, ਸਰਪੰਚ ਸਾਹਿਬ ਨੂੰ ਜਿੰਨੇ ਹੋ ਸਕਦੇ ਨੇ ਉਹਨਾਂ ਨੂੰ ਇੱਥੇ ਬੁਲਾ ਲਈਏ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ। ਸੋ ਬਾਕੀ ਸਾਰੇ ਜਿਹੜੇ ਇਸ ਵਕਤ ਟੀਵੀ ਤੇ ਦੇਖ ਰਹੇ ਹੋਣਗੇ, ਕਿਉਂਕਿ ਤੇਰਾਂ ਹਜ਼ਾਰ ਤੋਂ ਉੱਪਰ ਪੰਚਾਇਤਾਂ ਨੇ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਸਰਪੰਚ ਸਾਹਿਬਾਨਾਂ ਨੂੰ, ਕਿਉਂਕਿ ਜ਼ਿੰਮੇਵਾਰੀ ਨਵੀਂ ਨਵੀਂ ਮਿਲੀ ਹੈ, ਸਾਲ ਅਜੇ ਹੋਇਆ ਨਹੀਂ।
ਜੀ ਮੈਨੂੰ ਪਹਿਲਾਂ ਪਾ ਦੇ। ਇੱਕ ਮਿੰਟ, ਬਸ ਆਹ ਦੇਖ ਲੈ ਵੀ ਲਾਈਵ ਚੱਲ ਰਿਹਾ ਯੂਟਿਊਬ ਤੇ। ਦੋ ਮਿੰਟ
ਤੇ ਬਸ ਇਹ ਹੈ ਕਿ ਮੈਂ ਕੁਝ ਗੱਲਾਂ ਕਰਨੀਆਂ ਬੜੀਆਂ ਵਧੀਆ ਸੁਝਾਅ ਸਰਪੰਚ ਸਾਹਿਬਾਨਾਂ ਵੱਲੋਂ ਆਏ ਨੇ,
ਆਵਾਜ਼ ਦੇਖਣੀ ਸੀ ਮਾੜੀ ਜਿਹੀ।
ਜਲਦੀ ਦੇਖ, ਮੈਂ ਰੋਟੀ ਖਾਣੀ ਹੈ, ਟਾਈਮ ਨਹੀਂ ਹੈਗਾ ਮੇਰੇ ਕੋਲ। ਫੋਨ
ਕਿਹੜੀ ਚੱਲਿਆ ਮੈਂ
ਬੜੇ ਕਈਆਂ ਨੇ ਆਪਣੇ ਕੰਮ ਵੀ ਗਿਣਾਏ ਨੇ।
ਮੈਂ ਮੇਰਾ ਫੋਨ ਵਾਪਸ ਕਰ ਦੇ, ਮੈਂ ਨਹੀਂ।
ਇਹੀ ਹੁੰਦੀ ਹੈ, ਕਈ ਵਾਰੀ ਸਾਨੂੰ ਉਹ ਕੰਮਾਂ ਦਾ ਨਹੀਂ ਪਤਾ ਹੁੰਦਾ, ਤੁਹਾਡੇ ਵੱਲੋਂ ਸੁਝਾਅ ਮਿਲਦੇ ਨੇ, ਕਿਉਂਕਿ ਤੁਸੀਂ ਗਰਾਊਂਡ ਤੇ ਰਹਿੰਦੇ ਹੋ, ਤੁਸੀਂ ਹਰ ਰੋਜ਼ ਲੋਕਾਂ ਦੇ ਮੂੰਹ ਮੱਥੇ ਲੱਗਦੇ ਹੋ, ਤੁਹਾਨੂੰ ਛੋਟੀਆਂ ਸਮੱਸਿਆਵਾਂ ਦਾ ਵੀ ਪਤਾ ਹੈ। ਕਈ ਵਾਰੀ ਸਾਡੇ ਤੱਕ ਉਸ ਲੈਵਲ ਦੀਆਂ ਸਮੱਸਿਆਵਾਂ ਪਹੁੰਚਦੀਆਂ ਹੀ ਨਹੀਂ। ਜਿਵੇਂ ਬੱਲੋ ਵਾਲੇ ਸਰਪੰਚ ਸਾਹਿਬ ਦੀ ਜਿਹੜੀ ਆਈਡੀਆ ਹੈ ਕਿ ਧੀ ਜੰਮੀ ਤੇ ਅਸੀਂ ਜਿਹੜਾ ਗਿਆਰਾਂ ਸੌ ਰੁਪਈਆ ਵੀ ਦਿੰਦੇ ਹਾਂ, ਪਲਾਸਟਿਕ ਲੈ ਕੇ ਅਸੀਂ ਉਹਨਾਂ ਦੇ ਬਦਲੇ ਗੁੜ ਦੇ ਦਿੰਦੇ ਹਾਂ, ਇਹ ਮੈਨੂੰ ਨਹੀਂ ਪਤਾ ਸੀ ਪਹਿਲਾਂ ਇਹ। ਸੋ ਇਹ ਕੁਛ ਇਨੋਵੇਟਿਵ ਆਈਡੀਆ ਇੱਦਾਂ ਦੇ ਹੋਰ ਵੀ ਹੋਣਗੇ ਬਹੁਤ ਸਾਰੇ ਪਿੰਡਾਂ 'ਚ। ਕਈ ਪਿੰਡਾਂ ਨੂੰ ਮੈਂ ਜਾਣਦਾ, ਜਿਵੇਂ ਚੱਕਰ ਹੈ ਜਾਂ ਇੱਧਰੋਂ ਆਪਣਾ ਹੁਸ਼ਿਆਰਪੁਰ ਕੋਲੇ ਪਿੰਡ ਹੈ ਲਿੱਦੜਾਂ, ਜਾਂ ਇੱਧਰ ਆਪਣੇ ਬਰਨਾਲੇ ਕੋਲੇ ਆਪਣਾ ਹੈਗਾ ਪਿੰਡ ਚੰਨਣਵਾਲ। ਸੋ ਪਿੰਡਾਂ 'ਚ ਕੁਝ ਕਲੱਬ ਵੀ ਨੇ, ਗਰੁੱਪ ਵੀ ਨੇ, ਕੁਝ ਪੰਚਾਇਤਾਂ ਵੀ ਇਹੋ ਜਿਹੀਆਂ ਨੇ ਕਿ ਉਹ ਇਹੋ ਜਿਹੇ ਕੁਝ ਨਵੇਂ ਆਈਡੀਆ ਕਰਕੇ ਆਪਣੇ ਪਿੰਡਾਂ ਦਾ ਸੁਧਾਰ ਕਰ ਲੈਣ। ਦੇਖੋ, ਤੁਸੀਂ ਪਿੰਡਾਂ ਦੇ ਮਾਲਕ ਹੋ। ਸਰਪੰਚ ਵਧੀਆ ਮਿਲ ਜੇ ਪਿੰਡ ਵਧੀਆ ਹੋ ਜਾਂਦਾ ਹੈ, ਡੀਸੀ ਵਧੀਆ ਮਿਲੇ ਜ਼ਿਲ੍ਹਾ ਵਧੀਆ ਹੋ ਜਾਂਦਾ ਹੈ, ਐਮਐਲਏ ਵਧੀਆ ਮਿਲ ਜੇ ਹਲਕਾ ਵਧੀਆ ਹੋ ਜਾਂਦਾ ਹੈ, ਐਮਪੀ ਵਧੀਆ ਮਿਲ ਜੇ ਸੱਤ ਅੱਠ ਸੌ ਪਿੰਡ ਵਧੀਆ ਹੋ ਜਾਂਦਾ, ਹਲਕਾ ਦਾ ਨਾਲ ਦੋ, ਕਿਉਂਕਿ ਦੋ ਨੌ ਕੰਸਟੀਚੁਐਂਸੀਆਂ ਹੁੰਦੀਆਂ ਨੇ ਇੱਕ ਐਮਪੀ 'ਚ। ਸੋ ਮੰਤਰੀ ਵਧੀਆ ਮਿਲ ਜੇ ਤਾਂ ਪੰਜਾਬ ਦਾ ਉਸ ਵਿਭਾਗ ਦਾ ਕਾਇਆ ਪਲਟ ਜਾਂਦੀ ਹੈ। ਮੁੱਖ ਮੰਤਰੀ ਵਧੀਆ ਮਿਲ ਜੇ ਸੋ ਸੂਬੇ ਦਾ ਕਲਿਆਣ ਹੋ ਜਾਂਦਾ। ਸੋ ਇਹ ਇੱਕ ਚੇਨ ਚੱਲਦੀ ਆਉਂਦੀ ਹੈ। ਚੇਨ ਦੇ ਵਿੱਚੋਂ ਇੱਕ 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 ਕੱਢ ਦਈਏ ਜਿਹੜਾ ਮਣਕਾ ਜਾਂ ਜਿਹੜਾ ਉਹਦੀ ਅੜੀ ਜੀ, ਤਾਂ ਉਹ ਚੇਨ ਕਿਸੇ ਕੰਮ ਦੀ ਨਹੀਂ ਰਹਿੰਦੀ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਪੈਂਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਸੋ ਅਸੀਂ ਤੁਹਾਨੂੰ ਬਹੁਤ ਅਹਿਮੀਅਤ ਦਿੰਦੇ ਹਾਂ ਕਿ ਤੁਸੀਂ ਬਹੁਤ ਵੱਡੇ ਡਿਸੀਜਨ ਮੇਕ ਕਰੋ। ਸਭ ਤੋਂ ਔਖੀ ਚੋਣ ਪੰਚਾਇਤੀ ਦੀ ਹੈ, ਸਰਪੰਚੀ ਦੀ ਚੋਣ ਲੜਨੀ ਬਹੁਤ ਔਖੀ ਹੈ, ਕਿਉਂਕਿ ਸਾਰਿਆਂ ਨਾਲ ਮਿਲਦੇ ਹੁੰਦੇ ਹੋ, ਸਾਰਿਆਂ ਨੂੰ ਪਤਾ ਹੁੰਦਾ ਕੌਣ ਕੀ ਹੈ, ਕਿਵੇਂ ਹੈ, ਕਿੱਥੇ ਹੈ। ਤੇ ਜੇ ਦੂਜੀ ਵਾਰ ਲੜਨੀ ਉਹ ਉਹ ਜ਼ਿਆਦਾ ਔਖੀ ਹੈ, ਕਿਉਂਕਿ ਫੈਸਲੇ ਕੁਛ ਐਸੇ ਅੱਧੇ ਉਹਦੇ 'ਚ ਉਹ ਹੁੰਦੇ ਨੇ, ਤੂੰ ਸਰਪੰਚ ਫਿਰ ਉਦੋਂ ਮੇਰੇ ਨਾਲ ਨਹੀਂ ਖੜਿਆ, ਉਦੋਂ ਤਾਂ ਐਂ ਕਰਤਾ ਉਹ ਕਰਤਾ। ਸੋ ਅਸੀਂ ਪਿੰਡਾਂ 'ਚੋਂ ਆਏ ਹਾਂ, ਸਾਨੂੰ ਤਾਂ ਸਾਰਾ ਪਤਾ ਇਸ ਗੱਲ ਦਾ। ਸੋ ਅੱਜ ਤੁਸੀਂ ਜੋ ਚੁਣੇ ਹੋਏ ਹੋ, ਦੂਜੀ ਵਾਰ, ਕਈ ਤੀਜੀ ਵਾਰ ਵੀ ਚੁਣੇ ਨੇ, ਭੈਣਾਂ ਵੀ ਸਾਡੀਆਂ ਸਰਪੰਚ ਚੁਣੀਆਂ ਗਈਆਂ ਨੇ, ਛੋਟੀ ਛੋਟੀਆਂ ਕੁੜੀਆਂ ਵੀ ਸਰਪੰਚੀ ਚ ਆਈਆਂ ਨੇ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਤੁਸੀਂ ਆਓ, ਵਿੱਚ ਹਿੱਸਾ ਲਓ। ਔਰ ਅਸੀਂ ਇਹ ਕਿਹਾ ਸੀ ਇਸ ਵਾਰ ਕਿ ਚੋਣ ਨਿਸ਼ਾਨ ਨਹੀਂ ਹੋਣਾ ਚਾਹੀਦਾ, ਕਿਉਂ ਚੋਣ ਨਿਸ਼ਾਨ ਨਾਲ ਧੜੇਬੰਦੀ ਹੋ ਜਾਂਦੀ ਹੈ ਵੀ ਉਹਨਾਂ ਦਾ ਹੈ। ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਸਰਪੰਚ ਪਿੰਡ ਦਾ। ਜਦੋਂ ਵੋਟਾਂ ਆ ਗਈਆਂ ਜਿੱਧਰ ਮਰਜ਼ੀ ਹੋ ਜਾਓ, ਤੁਹਾਡਾ ਹੱਕ ਹੈ, ਪਰ ਜਦੋਂ ਸਰਪੰਚ ਹੋ ਤੁਸੀਂ ਤਾਂ ਪਿੰਡ ਦੇ ਹੋ, ਸਾਰੇ ਪਿੰਡ ਦੇ। ਹੁਣ ਮੈਂ ਮੁੱਖ ਮੰਤਰੀ ਬਣਾਤਾ ਤੁਸੀਂ ਮੈਨੂੰ, ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਤਾਂ ਮੁੱਖ ਮੰਤਰੀ ਹਾਂ। ਸੋ ਇਹ ਥੋੜ੍ਹੀ ਹੈ ਕਿ ਮੈਂ ਉਹਨੂੰ ਕਹੂੰਗਾ ਤੂੰ ਮੈਨੂੰ ਵੋਟ ਨਹੀਂ ਪਾਈ, ਮੈਂ ਤੇਰਾ ਮੁੱਖ ਮੰਤਰੀ ਨਹੀਂ ਹੈਗਾ। ਸੋ ਤਾਂ ਉਦੋਂ ਹੁੰਦਾ ਜਦੋਂ ਚੁਣ ਲਿਆ, ਬਹੁਮਤ ਆ ਗਿਆ, ਬਹੁਮਤ ਤੋਂ ਬਾਅਦ ਤੁਸੀਂ ਸਾਰਿਆਂ ਦੇ ਹੋ ਫਿਰ। ਸੋ ਇਸ ਕਰਕੇ ਬੜੀਆਂ ਚੰਗੀਆਂ ਚੰਗੀਆਂ ਰਿਪੋਰਟਾਂ ਪਿੰਡਾਂ ਚੋਂ ਆ ਰਹੀਆਂ ਨੇ, ਕਿਉਂਕਿ ਜਦੋਂ ਵੀ ਅਸੀਂ ਕੋਈ ਸਕੀਮ ਬਣਾਉਂਦੇ ਹਾਂ ਪਿੰਡਾਂ ਵਾਸਤੇ, ਕੋਈ ਸਕੀਮ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਇਹਦਾ ਫਾਇਦਾ ਪਿੰਡਾਂ ਨੂੰ ਹੋ ਰਿਹਾ ਨਾ, ਮੈਨੂੰ ਫਾਇਦੇ ਦੱਸੋ ਪਹਿਲਾਂ ਕੀ ਕੀ ਨੇ। ਪਹਿਲੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਵਾਲੀ, ਬਾਕੀ ਬਾਅਦ ਚ ਦੇਖਾਂਗੇ, ਸਾਡੇ ਪਿੰਡ ਕੱਸੀ ਹੁੰਦੀ ਸੀ, ਮੇਰੀ ਮਾਂ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀ ਹੁੰਦੀਆਂ ਸੀ, ਅਸੀਂ ਉੱਥੇ ਨਹਾਈ ਜਾਂਦੇ ਹੁੰਦੇ ਸੀ, ਤੇ ਉਸ ਕੱਸੀ ਕਿੱਧਰ ਗਈ ਬਈ?
ਮੇਰੀ ਘੜੀ ਦਾ ਕਿਹੜਾ ਨਾਮ?
ਪਹਿਲਾਂ ਮੈਂ ਸਾਡੇ ਪਿੰਡ ਵਾਲੀ ਲੱਭੋ।
ਉਹ ਕਹਿੰਦੇ ਦੱਬ ਦੁੱਬ ਲਈ ਜੀ ਕਿਸੇ ਨੇ, ਬੰਦ ਹੋ ਗਿਆ ਜੀ ਸੂਆ। ਇਹਦੇ ਜਿਹੜਾ ਸ਼ੇਰੋਂ ਵਾਲਾ ਰਜਬਾਹਾ ਹੈ ਉਹ ਜਾਂਦਾ ਸਾਡੇ ਵੀਰ ਵਿੱਚ ਦੀ ਜਾਂਦਾ, ਇੱਧਰੋਂ ਚੀਮਾ ਵਿੱਚ ਦੀ ਨਾ, ਤੇ ਉਹ ਵੀ ਬੰਦ ਹੋ ਗਿਆ, ਵਿੱਚ ਦਰਖਤ ਉੱਗ ਗਏ। ਮੈਂ ਕਿਹਾ ਵੀ ਪਹਿਲਾਂ ਤਾਂ ਇਹ ਬਹਾਲ ਕਰੋ। ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ ਚਲੋ ਮੇਰੇ ਪਿੰਡ ਵਾਲੇ ਤਾਂ ਮੰਨਦੇ ਹੀ ਗੱਲ ਮੇਰੀ, ਮੈਂ ਧੰਨਵਾਦੀ ਉਹਨਾਂ ਦਾ। ਤੇ ਉਹ ਕਹਿੰਦੇ ਆਪਾਂ ਕੱਢ ਦੇਣੇ, ਪਾਈਪਾਂ ਦੱਬ ਦਾਂਗੇ। ਮੈਂ ਕਿਹਾ ਦੱਸੋ ਕਿੱਥੋਂ ਦੀ ਜਾਂਦੀ ਸੀ, ਕਿੱਥੋਂ ਕਿੱਥੋਂ ਦੀ। ਪਾਈਪਾਂ ਦੱਬ ਕੇ ਹੋਰ ਵੀ ਵਧਾਤੀ। ਉਹ ਕੱਸੀ ਪਹਿਲਾਂ ਕਿਤੇ ਮੁੱਕਦੀ ਸੀ, ਘੱਟ ਮੁੱਕਦੀ, ਅਸੀਂ ਕਿਹਾ ਇੱਧਰ ਦੀ ਦੂਜੇ ਪਾਸੇ ਵੀ ਕੱਢ ਦਿਓ, ਹੀਰੋ ਵਾਲੇ ਪਾਸੇ ਵੀ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਹੁਣ ਇੱਦਾਂ ਹੀ ਨਾ ਹਰੇਕ ਪਿੰਡ ਨੂੰ ਕੱਢੋ, ਪਾਈਪਾਂ ਦੱਬੋ ਜਿੱਥੋਂ ਜਿੱਥੋਂ ਮਰਜ਼ੀ ਲੈ ਕੇ ਜਾਓ, ਨਹਿਰੀ ਪਾਣੀ ਜਿਹੜਾ ਉਹ ਪਿੰਡਾਂ ਨੂੰ ਦੇਈਏ ਆਪਾਂ। ਫਿਰ ਹੈ ਜੀ ਅਠਾਈ ਕਰੋੜ, ਹਾਂ ਹਾਂ ਉਹ ਸੂਆ ਵੀ ਚਲਾਇਆ ਨਾ ਨਾਲ, ਇੱਧਰ ਫੇਰੂਆਣੇ ਵਾਲੇ ਪਾਸੇ ਪਹੁੰਚ ਗਿਆ ਨਹੀਂ, ਇੱਧਰ ਆਪਣਾ ਨਾਲੇ ਤੋਂ ਪਾਰ। ਹਾਂ ਮੈਂ ਕਿਹਾ ਸਾਰੇ ਲਾ ਦੂੰ ਜਦੋਂ ਕਰਨ ਹੀ ਲੱਗਿਆ ਹੁਣ। ਸੋ ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਕਹਿੰਦਾ ਨਹਿਰੀ ਪਾਣੀ ਜਦੋਂ ਸਹੁੰ ਚੁੱਕੀ ਹੈ, ਇੱਕੀ ਪਰਸੈਂਟ ਨਹਿਰੀ ਪਾਣੀ ਵਰਤ ਰਹੇ ਸੀ ਆਪਾਂ, ਸਿਰਫ ਇੱਕੀ ਪਰਸੈਂਟ। ਬੰਦ ਕਦੋਂ ਕਰਤਾ ਆਪਾਂ ਨੇ ਪਾਣੀ ਵਰਤਣਾ? ਜਦੋਂ ਮੋਟਰਾਂ ਲੱਗ ਗਈਆਂ। ਉਦੋਂ ਤਾਂ ਦਸ ਪੰਦਰਾਂ ਫੁੱਟ ਤੇ ਪਾਣੀ ਸੀ, ਉਹ ਓਡੀ ਦੂਰ ਜਾਂਦੀ ਸੀ ਉਹਦੀ ਪਾਈਪ ਦੀ ਧਾਰ। ਹੁਣ ਪਾਣੀ ਛੇ ਸੌ ਫੁੱਟ ਤੇ ਲੈ ਗਏ, ਪੰਜ ਸੌ ਫੁੱਟ ਤੇ। ਹੁਣ ਪਤਾ ਲੱਗਿਆ ਨਹਿਰ ਦੇ ਪਾਣੀ ਦੀ ਵੈਲਿਊ ਕੀ ਹੈ। ਤੇ ਇੱਕੀ ਪਰਸੈਂਟ ਵਰਤ ਰਹੇ ਸੀ ਜਦੋਂ ਜਿੱਦੇ ਸਹੁੰ ਚੁੱਕੀ ਹੈ। ਫਿਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਵੀ ਖਾਲ ਬਣਾਓ, ਪੱਕੇ ਖਾਲ ਜਿੱਥੇ ਹੈਗੇ ਨੇ ਖਾਲ ਪੱਕੇ ਬਣਾਓ, ਨਹਿਰਾਂ ਚੋਂ ਮੋਗੇ ਕੱਢੋ, ਤੇ ਪਾਣੀ ਆਪਣੇ ਕੋਲ ਬਥੇਰਾ ਹੈ। ਇੱਧਰ ਉੱਧਰ ਜਿਹੜਾ ਪਾਕਿਸਤਾਨ ਪੁਕਿਸਤਾਨ ਨੂੰ ਜਾਂਦਾ ਸੀ ਸਾਰਾ ਅਸੀਂ ਰੋਕ ਰੋਕ ਲਿਆ, ਠੀਕ ਹੈ ਨਾ। ਅਸੀਂ ਕਿਹਾ ਇੱਧਰ ਹੀ ਚੱਲੂਗਾ, ਹੁਣ ਵੀ ਰੋਕਿਆ ਹੀ ਅੱਜ, ਅਸੀਂ ਤਾਂ ਪਹਿਲਾਂ ਹੀ ਰੋਕ ਲਿਆ ਸੀ, ਠੀਕ ਹੈ ਨਾ। ਅੱਜ ਪੈਂਹਠ ਪਰਸੈਂਟ ਦੇ ਨੇੜੇ ਚਲੇ ਗਏ ਜੀ ਆਪਾਂ ਪਿੰਡਾਂ 'ਚ। ਵੀਡੀਓ ਆਈਆਂ ਨੇ, ਤੁਹਾਡੇ 'ਚੋਂ ਵੀ ਪਿੰਡ ਹੋਣਗੇ ਬਹੁਤ ਸਾਰੇ ਜਿਹੜੇ ਕਹਿੰਦੇ ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਅਸੀਂ, ਕਿਉਂਕਿ ਪੈਂਤੀ ਸਾਲ ਬਾਅਦ ਅਸੀਂ ਇੱਥੇ ਖਾਲ 'ਚ ਪਾਣੀ ਦੇਖਿਆ ਜੀ। ਹੈ ਜੀ ਜਖੇਪਲ, ਹਾਂ ਜੀ ਠੀਕ ਹੈ ਜੀ। ਹੂੰ ਹਾਂ ਸਰਹੰਦ ਚੋਂ ਆ ਆਹੀ ਹੋਈ। ਹੂੰ ਨਹੀਂ ਕਰ ਦਾਂਗੇ, ਕਰ ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ ਜੀ ਚਾਰ ਪੰਚਾਇਤਾਂ ਤੁਹਾਡੇ ਮੇਰੇ ਡੈਡੀ ਨੇ ਪੜ੍ਹਾਇਆ ਵੀ ਬਹੁਤ। ਹਾਂਜੀ, ਜਖੇਪਲ, ਹਾਂਜੀ। ਮੈਂ ਕਿਹਾ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਾਰਾ ਕੁਝ ਆਊਗਾ, ਸਾਰਾ ਕੁਝ। ਜਖੇਪਲ ਤਾਂ ਖਿਡਾਰੀਆਂ ਦਾ ਪਿੰਡ ਹੈ, ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਹੈ ਜਖੇਪਲ। ਠੀਕ ਹੈ ਜੀ, ਠੀਕ ਹੈ, ਕਰ ਦਾਂਗੇ, ਕਰ ਦਾਂਗੇ। ਜਿਹੜਾ ਵੀ ਤੁਸੀਂ ਇਹ ਮੰਗਾਂ ਸਾਰੀਆਂ ਦੱਸ ਕੇ ਜਾਇਓ ਸਾਨੂੰ, ਤੁਸੀਂ ਜਾਇਓ ਨਾ ਇੱਥੋਂ ਅੱਜ ਐਂ ਕਿਤੇ ਵੀ ਬਸ ਮੇਰੇ ਭਾਸ਼ਣ ਤੋਂ ਬਾਅਦ ਤਾੜੀਆਂ ਮਾਰ ਕੇ ਚਲੋ ਜੀ, ਨਾ ਨਾ। ਸਾਰੇ ਅਫਸਰ ਇੱਥੇ ਬੈਠੇ ਨੇ, ਰੋਟੀ ਖਾ ਕੇ ਜਾਣਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਆਪਣੇ ਪਿੰਡਾਂ 'ਚ ਵੀ ਮਸ਼ਹੂਰ ਹੈ ਇਹ ਕਿ ਜਿਹੜਾ ਘਰੇ ਆਇਆ ਉਹ ਭੁੱਖਾ ਨਹੀਂ ਜਾਣਾ ਚਾਹੀਦਾ ਵਾਪਸ। ਸੋ ਅਸੀਂ ਤੁਹਾਡੇ ਵਾਸਤੇ ਖਾਣੇ ਦਾ ਪੂਰਾ ਵਧੀਆ ਪ੍ਰਬੰਧ ਕੀਤਾ। ਔਰ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਅੱਜ ਤੁਸੀਂ ਮਾਝੇ, ਮਾਲਵੇ, ਦੁਆਬੇ ਦੇ ਸਾਰੇ ਪਿੰਡਾਂ ਦੇ ਚੁਣੇ ਹੋਏ ਸਰਪੰਚੋਂ, ਆਪਸ 'ਚ ਵੀ ਤੁਹਾਡੀ ਜਾਣ ਪਛਾਣ ਹੋਊਗੀ। ਕੁਛ ਜਿਵੇਂ ਇੱਕ ਦੂਜੇ ਨਾਲ ਗੱਲ ਕਰੋਗੇ, ਫੋਨ ਨੰਬਰ ਸ਼ੇਅਰ ਕਰੋਗੇ, ਕੱਲ ਨੂੰ ਕੁਝ ਪੁੱਛਣਾ ਉਹ ਵੀ ਆਹ ਐਂ ਹੁੰਦਾ ਹੁੰਦਾ, ਇਸ ਅਫਸਰ ਤੋਂ ਹੁੰਦਾ ਹੁੰਦਾ, ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰੋਗੇ। ਉਹੀ ਤਾਂ ਜ਼ਮਾਨਾ ਹੁਣ ਬ੍ਰੇਨ ਸਟਾਰਮਿੰਗ ਦਾ।
कोई आइडिया नहीं था, बट उसके बाद मैंने जब सेकेंड ईयर में रियलाइज किया कि प्लेसमेंट अप्रोच करती है तो फिर join so I started learning programming languages like C plus plus and data structures and algorithm
ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ sir,
which helped me clearing my
ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ।
has provided. So apart from this, I have also participated in Smart India Hackathon. Apart from this, colleges में uh, एक सेशन होता था, P I session और P I session. P I session
ਰਾਮਪੁਰੇ ਵਾਲੇ ਸਰਪੰਚ ਸਾਹਿਬ, ਕੱਲੀਆਂ ਟੀਚਰਾਂ ਨਹੀਂ ਲੜਦੀਆਂ, ਸਰਪੰਚ ਵੀ ਲੜ ਪੈਂਦੇ ਆਪਸ ਚ।
कंपनीज कैसे क्वेश्चंस आपसे पूछेंगे, तो ऑलरेडी पहले प्रिपेयर करवाए जाते थे कि these are the questions which company may ask.
ਬੋਲ ਲੈਣ ਦਿਓ ਕੰਟੀਨਿਊਟੀ।
And in technical
ਮੈਂ ਤਾਂ ਮੈਂ ਤਾਂ ਚਾਹੇ ਲਵਾ ਲਓ ਪੰਦਰਾਂ ਮਿੰਟ, ਵੀਹ ਮਿੰਟ, ਮੈਨੂੰ ਕਿਹੜਾ, ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਦਿਲੋਂ ਬੋਲਦਾ, ਪਰ ਬੋਲਣ ਤਾਂ ਦਿਓ ਨਾ।
machine learning also. Apart from this, I
ਸੋ ਕੱਸੀਆਂ ਦਾ ਪਾਣੀ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਹੈ ਕਿ ਇੱਕ ਤਾਂ ਮਿਨਰਲ ਹੁੰਦੇ ਨੇ ਉਹ ਚ ਬਹੁਤ ਸਾਰੇ। ਕੱਸੀਆਂ ਦਾ ਪਾਣੀ ਜਿੱਥੇ ਆਇਆ, ਨਾਲ ਮਿੱਟੀ ਵੀ ਤਾਂ ਆਉਂਦੀ ਹੈ ਨਾ, ਤੇ ਉਹ ਉਪਜਾਊ ਸ਼ਕਤੀ ਜਿਹੜੀ ਹੈ ਉਹ ਵਧੂਗੀ। ਤੇ ਥੱਲੇ ਵਾਲਾ ਪਾਣੀ ਪਤਾ ਨਹੀਂ ਕਿਹੜੀ ਲੇਅਰ ਤੱਕ ਚਲੇ ਗਿਆ, ਗਰਮ ਪਾਣੀ ਆਉਣ ਲੱਗ ਗਿਆ ਬੋਰਾਂ ਚੋਂ ਗਰਮ। ਪਹਿਲਾਂ ਠੰਡਾ ਠਾਰ ਪਾਣੀ ਆਉਂਦਾ ਹੁੰਦਾ ਸੀ, ਇੱਕ ਲੈਵਲ ਤੱਕ ਸੀ। ਸੋ ਪਰ ਮੇਰੇ ਕੋਲੇ ਹੁਣ ਕੁਝ ਇਸ ਤਰ੍ਹਾਂ ਦੀਆਂ ਵੀ ਗੱਲਾਂ ਆਈਆਂ ਵੀ ਨਾਲੇ ਕੱਸੀ ਦਾ ਲਾ ਲੈਂਦੇ ਆ, ਨਾਲੇ ਮੋਟਰ ਚਲਾ ਲੈਂਦੇ ਆ। ਦਿਨੇ ਬਿਜਲੀ ਦਿੰਦੇ ਆ ਨਾ, ਨਾਲੇ ਮੋਟਰ ਚਲਾ ਲੈਂਦੇ ਆ, ਭਾਵੇਂ ਉੱਤੋਂ ਮੀਂਹ ਵੀ ਪੈਂਦਾ ਹੋਵੇ, ਤਿੰਨੇ ਹੀ ਚੱਲਦੇ ਆ। ਚਲੋ ਕੁਦਰਤ ਨੂੰ ਤਾਂ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ, ਮੋਟਰ ਤਾਂ ਬੰਦ ਕਰ ਸਕਦੇ ਹਾਂ ਜਦੋਂ ਕੱਸੀ ਦਾ ਪਾਣੀ ਚੱਲ ਰਿਹਾ। ਫਿਰ ਫਾਇਦਾ ਕੀ ਹੋਇਆ ਫਿਰ ਕੱਸੀ ਦਾ ਪਾਣੀ? ਕਹਿੰਦਾ ਤਿੰਨ ਵਜੇ ਵਿਹਲੇ ਹੋ ਜਾਵਾਂਗੇ, ਪੰਜ ਵਜੇ ਦੀ ਹੈਗਾ, ਪੰਜ ਵਜੇ, ਤਿੰਨ ਵਜੇ ਵਿਹਲੇ ਹੋ ਕੇ ਕਿੱਥੇ ਜਾਣਾ? ਘਰੇ ਹੀ ਜਾਣਾ, ਠੀਕ ਹੈ ਨਾ? ਸੋ ਅਸੀਂ ਫਿਰ ਇਹ ਫੈਸਲਾ ਕੀਤਾ, ਜਿੱਥੇ ਜਿੱਥੇ ਕੱਸੀ ਦਾ ਪਾਣੀ ਹੈ, ਉੱਥੇ ਦਿਨੇ ਨਹੀਂ ਅਸੀਂ ਬਿਜਲੀ ਦੇਣੀ ਫਿਰ। ਉੱਥੇ ਰਾਤ ਨੂੰ ਆਊਗੀ, ਅੱਠ ਘੰਟੇ ਆਊਗੀ, ਆਊਗੀ ਅੱਠ ਘੰਟੇ। ਜੇ ਜੇ ਦੋ ਕਿਆਰੇ ਰਹਿ ਵੀ ਗਏ, ਤੁਹਾਡੀ ਬਾਰੀ ਘੱਟ ਹੈ, ਪੰਦਰਾਂ ਮਿੰਟ ਹੈ ਮੇਰੇ ਖਿਆਲ 'ਚ ਇੱਕ ਕਿੱਲੇ ਤੇ। ਜੇ ਬਾ ਕੋਈ ਦੋ ਕਿਆਰੇ ਰਹਿ ਵੀ ਗਏ, ਰਾਤ ਵਾਲੀ ਜਦੋਂ ਬਿਜਲੀ ਆਊਗੀ ਉਦੋਂ ਉਦੋਂ ਦੋ ਦੋ ਕਰ ਲਿਓ। ਤਾਂ ਇਹਦੇ ਨਾਲ ਪਾਣੀ ਤਾਂ ਘੱਟੋ ਘੱਟ ਬਚੂ, ਨਾਲੇ ਤਾਂ ਹੁਣ ਉਹ ਚਲਾਈ ਜਾਂਦੇ ਹੋ, ਨਾਲੇ ਉਹ ਚਲਾਈ ਜਾਂਦੇ ਹੋ। ਸੋ ਇਸੇ ਕਰਕੇ ਤਾਂ ਆਪਾਂ ਕੀਤਾ ਕਿ ਥੱਲੋਂ ਵਾਲਾ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡ ਦਈਏ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ, ਜਿਹੜੇ ਪਹਿਲਾਂ ਡਾਰਕ ਜ਼ੋਨ ਸੀਗੇ, ਉਹ ਉਹਨਾਂ ਦਾ ਪਾਣੀ ਕਈ ਜਗ੍ਹਾ ਤੇ ਤਾਂ ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ, ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ। ਆਪਾਂ ਕਰ ਲਾਂਗੇ, ਠੀਕ ਕਰ ਲਾਂਗੇ, ਲੱਗੇ ਹੋਏ ਆ। ਤੇ ਨਾਲ ਇੱਕ ਹੋਰ ਸਰਪੰਚ ਸਾਹਿਬਾਨ, ਤੁਸੀਂ ਆਪਣੇ ਪਿੰਡਾਂ 'ਚ ਮਤੇ ਪਾਓ ਜਾਂ ਬੇਨਤੀਆਂ ਕਰੋ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਦੇਖੋ ਬਿਜਲੀ ਫ੍ਰੀ ਹੈ, ਘੱਟੋ ਘੱਟ ਚਾਰ ਕੁ ਦਰਖਤ ਤਾਂ ਲਾਓ ਨਾ ਇੱਕ ਮੋਟਰ ਤੇ, ਇੱਕ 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 ਤੇ ਉਹ ਦਰਖਤ ਮੈਂ ਮੈਂ ਤਾਂ ਲੈ ਕੇ ਨਹੀਂ ਜਾਣੇ। ਪਹਿਲਾਂ ਡੇਕ ਹੁੰਦੀ ਸੀ, ਇੱਕ ਟਾਹਲੀ ਹੁੰਦੀ ਸੀ, ਹੈਨਾ, ਇੱਕ ਹੋਰ ਕੋਈ ਦਰਖਤ, ਤਿੰਨ ਚਾਰ ਦਰਖਤ ਆਪਣੇ ਮੋਟਰ ਤੇ ਹੁੰਦੇ ਹੀ ਸੀ। ਹੁਣ ਤਾਂ ਜਮਾਂ ਹੀ ਰੋਡਾ ਪੋਡਾ ਕਰ ਲਿਆ ਪੰਜਾਬ ਜਮਾਂ ਹੀ। ਗੰਗਾ ਨਗਰ ਜ਼ਿਆਦੇ ਨੇ ਦਰਖਤ ਆਪਣੇ ਨਾਲੋਂ, ਜਾਇਓ ਕਦੇ ਜਾ ਕੇ ਦੇਖ ਕੇ ਆਇਓ, ਬਾਬੋ ਟੱਪ ਕੇ ਜਦੋਂ ਟੱਪੋਗੇ ਜ਼ਿਆਦਾ ਦਰਖਤ ਨੇ ਉੱਥੇ, ਨਾਲੇ ਉਹ ਆਪਾਂ ਕਹਿੰਦੇ ਵੀ ਉਹ ਤਾਂ ਇਹ ਤਾਂ ਮਾਰੂਥਲ ਹੈ। ਸੋ ਇਸ ਕਰਕੇ ਦਰਖਤ ਲਾਉਣ ਦਾ ਹੁਣ ਆਪਾਂ ਦੇਖੋ ਕੁਦਰਤ ਨੇ ਆਪਾਂ ਨੂੰ ਦਰਖਤ ਪਹਿਲਾਂ ਹੀ ਦਿੱਤੇ ਸੀ, ਹੁਣ ਆਪਾਂ ਗਿਣ ਕੇ ਲਾਉਂਦੇ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਛਿਆਨਵੇਂ ਲੱਖ ਲਾ ਤੇ, ਠੀਕ ਹੈ ਨਾ। ਇਹ ਕੁਦਰਤ ਦੀ ਇੱਕ ਆਪਾਂ ਨੂੰ ਆਕਸੀਜਨ ਵੀ ਤਾਂ ਲੈਣੀ ਹੈ ਕਿਤੋਂ, ਕੁਦਰਤ ਨਾਲ ਕਿਉਂ ਛੇੜਛਾੜ ਕਰ ਰਹੇ ਆ? ਫਿਰ ਉਹੀ ਆ ਜਿਹੜੀਆਂ ਹਨੇਰੀਆਂ, ਮੀਂਹ, ਫਿਰ ਦੁਬਾਰੇ ਝੱਖੜ ਬੇਮੌਸਮੇ, ਇਹ ਉਸੇ ਦੀ ਨਤੀਜਾ ਹੈ। ਪਹਾੜ ਦੇਖ ਲਓ ਕਿਵੇਂ ਤੁਰੇ ਆਉਂਦੇ ਨੇ ਥੱਲੇ ਨੂੰ, ਕਿਉਂਕਿ ਸਾਰੀਆਂ ਜੜ੍ਹਾਂ ਪੱਟਤੀਆਂ ਉਹਨਾਂ ਦੀਆਂ, ਥੱਲੋਂ ਦੀ ਹਾਈਵੇ ਕੱਢਤੇ, ਸੁਰੰਗਾਂ ਕੱਢਤੀਆਂ, ਉਹਦੇ ਨਾਲ ਉਹ ਪਹਾੜ ਕਹਿੰਦੇ ਸਾਨੂੰ ਕਿਉਂ ਛੇੜੀ ਜਾਂਦੇ ਹੋ ਯਾਰ ਤੁਸੀਂ। ਸੋ ਕੁਦਰਤ ਨੇ ਸਭ ਕੁਝ ਦਿੱਤਾ ਆਪਾਂ ਨੂੰ, ਪਰ ਛੇੜਛਾੜ ਨਾ ਕਰੀਏ। ਸੋ ਇਸ ਵਾਰ ਅਸੀਂ ਜਿਹੜਾ ਪਿੰਡਾਂ ਲਈ ਜਿਵੇਂ ਬਿਜਲੀ ਦਾ ਕੀਤਾ, ਬਿਜਲੀ ਤੁਹਾਨੂੰ ਮਿਲੂਗੀ, ਕੋਈ ਪ੍ਰੋਬਲਮ ਨਹੀਂ ਬਿਜਲੀ ਦੀ। ਬਿਜਲੀ ਦਾ ਆਪਾਂ ਥਰਮਲ ਪਲਾਂਟ ਵੀ ਨਵਾਂ ਖਰੀਦ ਲਿਆ, ਬਿਜਲੀ ਦੀ ਕੋਈ ਦਿੱਕਤ ਨਹੀਂ। ਫਿਰ ਪਾਣੀ ਪਿੰਡਾਂ ਵਾਲਾ, ਫਿਰ ਟੋਬਿਆਂ ਵਾਲਾ। ਕਿਸੇ ਵੇਲੇ ਤੱਕ ਇੰਨਾ ਪਾਣੀ ਕੰਜੰਪਸ਼ਨ ਹੁੰਦਾ ਨਹੀਂ ਸੀਗਾ ਪਿੰਡਾਂ ਦੀ ਘਰਾਂ 'ਚ, ਤਾਂ ਟੋਬੇ ਚੱਲ ਜਾਂਦੇ ਸੀ। ਹੁਣ ਤਾਂ ਮਤਲਬ ਸ਼ਹਿਰਾਂ ਵਾਂਗੂ ਹਰ ਵਕਤ ਜਿਹੜੀਆਂ ਨਾਲੀਆਂ ਨੇ ਪਿੰਡਾਂ ਦੀਆਂ ਵੀ ਚੱਲਦੀਆਂ ਰਹਿੰਦੀਆਂ। ਸੋ ਟੋਬੇ ਓਵਰਫਲੋ ਹੋ ਗਏ, ਉਹ ਗੰਦਾ ਪਾਣੀ ਜਾਂ ਤਾਂ ਫਿਰ ਗਲੀਆਂ 'ਚ ਜਾਂਦਾ ਜਾਂ ਆਲੇ ਦੁਆਲੇ ਦੇ ਘਰਾਂ ਨੂੰ ਡੈਮੇਜ ਕਰਦਾ। ਤੇ ਉਹ ਅਸੀਂ ਸਾਰਾ ਪਲਾਨ ਬਣਾ ਲਿਆ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ, ਪੰਜਾਬ ਦਾ ਇੱਕ ਵੀ ਟੋਬਾ ਅਸੀਂ ਅਨਟੱਚ ਨਹੀਂ ਛੱਡਾਂਗੇ। ਉਹਦਾ ਪਾਣੀ ਟਰੀਟ ਕਰਕੇ, ਉਹਨੂੰ ਲਿਫਟ ਕਰਕੇ, ਪਾਣੀ ਨੂੰ ਪਹਿਲਾਂ ਟਰੀਟ ਕਰਾਂਗੇ, ਟਰੀਟ ਕਰਕੇ ਉਹਨੂੰ ਠੀਕ ਕਰਕੇ ਤੇ ਉਹਦੇ ਚੋਂ ਸਾਰਾ ਜਿਹੜਾ ਗਲਤ ਕੋਈ ਕੋਈ ਐਸਿਡ ਵਗੈਰਾ ਜੀ ਉਹ ਨੇ ਉਹ ਕੱਢ ਕੇ ਉਹਨੂੰ ਖੇਤਾਂ ਵਾਸਤੇ ਤੁਹਾਨੂੰ ਮੋਟਰ ਪੰਪ ਲਾ ਕੇ ਉਸੇ ਕੱਸੀ ਵਿੱਚ ਦੀ ਆਪਾਂ ਉਹ ਤੁਹਾਨੂੰ ਕਰਕੇ ਟੋਭਾ ਖਾਲੀ। ਜਦੋਂ ਦੁਬਾਰਾ ਹੋ ਗਿਆ, ਮੋਟਰ ਤੁਹਾਡੇ ਕੋਲੇ ਹੈ, ਸਟਾਰਟਰ ਤੁਹਾਡੇ ਕੋਲੇ ਹੈ, ਫੇਰ ਖਾਲੀ ਕਰ ਲਓ। ਸੋ ਤੁਹਾਨੂੰ ਪੂਰਾ ਸਿਸਟਮ ਉਹ ਸਾਈਕਲ ਰੀਸਾਈਕਲ ਦਾ ਦੇ ਕੇ ਜਾਵਾਂਗੇ ਹਰੇਕ ਪਿੰਡ ਨੂੰ। ਇਹਦੇ 'ਚ ਕੋਈ ਛੋਟਾ ਵੱਡਾ ਪਿੰਡ ਜਾਂ ਕੋਈ ਨਹੀਂ, ਟੋਭਾ ਤਾਂ ਹਰੇਕ ਪਿੰਡ 'ਚ ਹੈ, ਕਿਤੇ ਦੋ ਦੋ ਤਿੰਨ ਤਿੰਨ ਵੀ ਹੈ, ਚਾਰ ਚਾਰ ਵੀ ਹੈ। ਤੋ ਇਸੇ ਕਰਕੇ ਪੰਦਰਾਂ ਹਜ਼ਾਰ ਟੋਭੇ ਹੋ ਗਏ ਨਾ, ਤੇਰਾਂ ਹਜ਼ਾਰ ਪਿੰਡ ਨੇ, ਤਾਂ ਕਈ ਪਿੰਡ ਵੱਡੇ ਪਿੰਡ ਵੀ ਨੇ। ਸੋ ਫਿਰ ਖੇਡਾਂ ਦਾ ਮੈਦਾਨ ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ। ਜੇ ਤੁਹਾਡੇ ਕੋਲ ਜ਼ਮੀਨ ਹੈਗੀ ਤਾਂ ਉਹ ਦੱਸ ਦਿਓ, ਨਹੀਂ ਤਾਂ ਅਸੀਂ ਕਿਤੇ ਇੱਧਰ ਉੱਧਰੋਂ ਕੋਈ ਹੋਰ ਕਰਾਂਗੇ। ਤੇ ਹਰੇਕ ਪਿੰਡ ਦੇ ਵਿੱਚ ਖੇਡਾਂ ਦਾ ਜਿਹੜਾ ਮੈਦਾਨ ਜ਼ਰੂਰ ਚਾਹੀਦਾ। ਜੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਲਾਵਾਂਗੇ, ਉਹਨਾਂ ਦਾ ਇੱਧਰੋਂ ਨਸ਼ਿਆਂ ਨੁਸ਼ਿਆਂ ਵੱਲੋਂ, ਗਲਤ ਸੰਗਤ ਵੱਲੋਂ ਧਿਆਨ ਹਟੂਗਾ ਉਹਨਾਂ ਦਾ। ਤੇ ਉਹ ਭਰਤੀਆਂ ਖੋਲ੍ਹ ਰੱਖੀਆਂ ਨੇ punjab police ਦੀਆਂ, ਹਨਾ, ਹੋਮ ਗਾਰਡ ਦੀਆਂ ਆ ਰਹੇ ਨੇ ਹੁਣ ਚਾਰ ਸੌ ਚਾਰ ਸੌ ਅਸਾਮੀਆਂ ਹੋਮ ਗਾਰਡ ਦੀਆਂ ਕੱਢ ਰਹੇ ਆ, ਹਨਾ। ਤੇ ਆਓ ਭਰਤੀ ਹੋ, ਖੇਡੋ, ਸਰੀਰ ਕਮਾਓ ਆਪਦੇ, ਕੱਲਾ ਨਹੀਂ ਫੌਜ 'ਚ ਜਾਓ। ਸਿੱਖ ਰੈਜੀਮੈਂਟ ਦੇ ਵਿੱਚ ਮੈਨੂੰ ਮਿਲੇ ਸੀਗੇ ਉਹਨਾਂ ਦੇ ਕਮਾਂਡਰ, ਉਹ ਕਹਿੰਦੇ ਸਿੱਖ ਰੈਜੀਮੈਂਟ ਖਤਰੇ 'ਚ ਹੈ ਕਿਉਂਕਿ ਸਾਨੂੰ ਮੁੰਡੇ ਮਿਲ ਨਹੀਂ ਰਹੇ ਸਿੱਖ ਰੈਜੀਮੈਂਟ ਦੇ, ਭਰਤੀ ਹੋਣ ਵਾਸਤੇ ਮੁੰਡੇ ਨਹੀਂ ਮਿਲ ਰਹੇ ਪੰਜਾਬ 'ਚੋਂ। ਕਹਿੰਦੇ ਹੁਣ ਹੋਰ ਤਾਂ ਕਰ ਨਹੀਂ ਸਕਦੇ, ਹੋਰ ਕਿਤੋਂ ਦਾ ਸਿੱਖ ਰੈਜੀਮੈਂਟ ਆ ਉਹ। ਮੈਂ ਕਿਹਾ ਅਸੀਂ ਤੁਸੀਂ ਮੇਰੇ ਨਾਲ ਚੱਲਿਓ, ਆਪਾਂ ਕੈਂਪ ਲਾਵਾਂਗੇ, ਮੈਂ ਆਊਂਗਾ ਤੁਹਾਨੂੰ ਉਹਨਾਂ ਦੇ ਅਫਸਰਾਂ ਨਾਲ ਲੈ ਕੇ, ਮੁੰਡਿਆਂ ਨੂੰ ਆਪਾਂ ਇਨਕਰੇਜ ਕਰੀਏ ਕਿ ਯਾਰ ਆਪਾਂ ਤਾਂ ਮਤਲਬ ਮੰਨੇ ਪਰਮੰਨੇ ਜਰਨੈਲਾਂ ਵਾਸਤੇ ਆ ਪੰਜਾਬ ਦਾ, ਮੰਨੇ ਪਰਮੰਨੇ ਕਰਨਲਾਂ ਵਾਸਤੇ ਆਪਾਂ ਤਾਂ ਆਪਾਂ ਆਪਾਂ ਆਪ ਆਪਦੀ ਰੈਜੀਮੈਂਟ ਹੀ ਖਤਮ ਕਰ ਲਾਂਗੇ, ਕਿਵੇਂ ਹੋ ਜੂਗਾ ਤੋਂ। ਸੋ ਇਹਦੇ 'ਚ ਤੁਸੀਂ ਤੁਹਾਡੇ ਸਹਿਯੋਗ ਦੀ ਲੋੜ ਪਊਗੀ ਸਰਪੰਚ ਸਾਹਿਬ ਨੂੰ। ਹਾਂ, ਅਗਨੀਵੀਰ ਕੋਈ ਨਹੀਂ, ਉਹ ਬਦਲ ਰਹੇ ਨੇ ਸ਼ਾਇਦ ਹੁਣ ਉਹ, ਕਿਉਂਕਿ ਇਸ ਤਰ੍ਹਾਂ ਨਹੀਂ ਚੱਲ ਸਕਦਾ ਕਿ ਤੁਸੀਂ ਤਿੰਨ ਸਾਲ ਵਾਸਤੇ ਫੌਜੀ ਭਰਤੀ ਕਰੋ ਰੈਂਟ ਤੇ, ਤੇ ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਇੱਕੀ ਸਾਲ ਦੇ ਨੂੰ ਰਿਟਾਇਰ ਕਰ ਦੋ, ਕਿੱਥੇ ਜਾਊਗਾ ਬਾਅਦ 'ਚ ਉਹ, ਨਾ ਇੱਧਰ ਨਾ ਉੱਧਰ ਉਹ। ਸੋ ਅਸੀਂ ਤਾਂ ਉਹਦਾ ਪਹਿਲਾਂ ਹੀ ਵਿਰੋਧ ਕੀਤਾ। ਸੋ ਇਸ ਕਰਕੇ ਤਿੰਨ ਹਜ਼ਾਰ ਚੁਤਾਲੀ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ। ਤੇ ਇੱਥੋਂ ਡਿਮਾਂਡ ਆਈ ਸੀ ਕਿ ਦੋ ਮੈਂਬਰ ਚੁਣੇ ਨਹੀਂ ਗਏ, ਮੇਰੇ ਪੈਸੇ ਕੱਟ ਲਓ ਭਾਵੇਂ ਦੋ ਦੇ ਹੈਂ। ਦੇਖੋ ਐਂ ਤਾਂ ਫਿਰ ਸਾਰੇ ਪਿੰਡਾਂ ਦੇ ਹੋ ਜਾਊਗਾ। ਕੋਈ ਨਹੀਂ, ਤੁਹਾਨੂੰ ਵੈਸੇ ਜਿਹੜਾ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ, ਪਰ ਜਿੰਨਾ ਜਿਹੜੇ ਸਾਰੇ ਪੰਚਾਇਤ ਦੀ ਸਰਬਸੰਮਤੀ ਹੋਈ ਹੈ, ਤਿੰਨ ਹਜ਼ਾਰ ਦਾ ਮਤਲਬ ਡੇਢ ਸੌ ਕਰੋੜ ਤੋਂ ਉੱਪਰ ਜਾਊਗਾ ਜੀ। ਸੋ ਅੱਜ ਮੈਂ ਪੰਜ ਪੰਜ ਲੱਖ ਦੇ ਕੋਈ ਚੈੱਕ ਦੇਊਂਗਾ ਵੀ, ਅੱਜ ਤੋਂ ਸ਼ੁਰੂ ਕਰਨ ਲੱਗਿਆ ਇਹ ਪੈਸੇ ਦੇਣ ਵਾਲਾ। ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਾਂ।
ਤੇ ਇੱਕ ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ। ਇੱਕ ਵਾਰੀ ਬਾਰਾਂ ਸੌ ਰੁਪਇਆ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ, ਦਿੱਤੇ ਹੀ ਨਹੀਂ ਉਹਨਾਂ ਨੇ, ਦਿੱਤੇ ਹੀ ਨਹੀਂ। ਜਦੋਂ ਸਰਪੰਚ ਕੋਰਟ ਚਲੇ ਗਏ, ਕੋਰਟ ਚਲੇ ਗਏ ਤਾਂ ਦੋ ਹਜ਼ਾਰ ਉੱਨੀ ਚ ਬੰਦ ਹੀ ਕਰਤਾ। ਕਹਿੰਦਾ ਛੱਡੋ ਸਿਆਪਾ ਹੀ ਨਿਬੇੜੂ, ਕਹਿੰਦੇ ਆਪਾਂ ਬੰਦ ਕਰਤਾ ਜੀ ਉਹਦਾ ਬੰਦ। ਹੁਣ ਅਸੀਂ ਫੈਸਲਾ ਕੀਤਾ ਕਿ ਹੁਣ ਜਦੋਂ ਤੁਸੀਂ ਸਹੁੰ ਚੁੱਕੀ ਉਦੋਂ ਤੋਂ ਲੈ ਕੇ ਦੋ ਹਜ਼ਾਰ ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ। ਨਹੀਂ ਨਹੀਂ ਕਰ ਦਾਂਗੇ, ਬਾਅਦ ਚ ਵਧਾ ਲਾਂਗੇ, ਪਹਿਲਾਂ ਦੋ ਲੈ ਲਓ। ਔਰ ਪਿਛਲਾ ਵੀ ਦਿਨ ਵੀ ਮਹੀਨੇ ਜਿਹੜੇ ਲੰਘ ਗਏ ਉਹ ਵੀ ਦੇਵਾਂਗੇ। ਜਦੋਂ ਤੋਂ ਸਹੁੰ ਚੁੱਕੀ ਹੈ, ਮਤਲਬ ਜਿਸ ਦਿਨ ਤੋਂ ਸਹੁੰ ਚੁੱਕੀ ਹੈ ਉਸ ਦਿਨ ਤੋਂ ਤੁਹਾਡੇ ਦੋ ਹਜ਼ਾਰ ਜਾਂ ਉਹ ਬਕਾਇਆ ਮਿਲ ਜੂਗਾ ਤੁਹਾਨੂੰ। ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਰਟ ਕੂਟ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਫੁਟਕਲ ਖਰਚੇ ਨੇ। ਬਸ ਹੀ ਕਿਤੇ ਜਾਣਾ, ਜਿਵੇਂ ਕੋਈ ਆ ਗਿਆ, ਜਿਵੇਂ ਸਰਪੰਚ ਸਾਹਿਬ ਵੱਲੋਂ ਆਪ ਆਹ ਰੇਟ ਤੇ ਸੌ ਰੁਪਇਆ ਲਾਤਾ ਜੀ, ਲਾ ਦਿਆ ਕਰੋ, ਹਨਾ, ਉਹ ਉਹਦੇ ਵਾਸਤੇ ਹੈ ਵੀ ਖੇਡਾਂ ਨੂੰ ਕਿਤੇ ਕੋਈ ਦੇਣੇ ਪੈ ਗਏ ਕੋਈ, ਠੀਕ ਹੈ। ਹਾਂਜੀ ਹੈ ਜੀ, ਉਹ ਕਰ ਦਿਆਂ ਕਰ ਦਿਆਂਗੇ, ਤੁਸੀਂ ਵਰੀ ਨਾ ਕਰੋ ਤੁਸੀਂ। ਹਜੇ ਤਾਂ ਮੈਂ ਮੇਰਾ ਭਾਸ਼ਣ ਮੁੱਕ ਗਿਆ, ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਨਾਲ। ਕਾਹਲੇ ਭਗਦੇ ਹੋ ਥੋੜੇ ਜਿਹੇ। ਦੇਖੋ ਹੁਣ ਕੁਛ ਵੀ ਨਹੀਂ ਹੈਗਾ, ਦੋ ਹਜ਼ਾਰ ਤਾਂ ਲਓ ਪਹਿਲਾਂ। ਨਹੀਂ ਲਾ ਦਿਆਂਗੇ, ਲਾ ਦਿਆਂਗੇ, ਜ਼ੀਰੋ ਵੀ ਲਾ ਦਿਆਂਗੇ, ਤੁਹਾਡੇ ਹੀ ਪੈਸਾ ਤੁਹਾਨੂੰ ਹੀ ਦੇਣਾ। ਤੇ ਬਾਕੀ ਜਿਹੜੀਆਂ ਤੁਸੀਂ ਸਮੱਸਿਆ ਵੀ ਲਿਖਾਈਆਂ ਨੇ ਉਹ ਸਾਰੇ ਨੋਟ ਕਰ ਲਈਆਂ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਕੋਲੇ ਬਹੁਤ ਸਾਰੀ ਇਨਕਮ ਹੈਗੀ ਹੈ, ਜਿਵੇਂ ਸਾਡੇ ਪਿੰਡ ਸਾਡੇ ਪਿੰਡਾਂ ਕੋਲੇ ਮਾਲਵੇ ਵਿੱਚ ਜਿਵੇਂ ਕਾਫੀ ਪਿੰਡ ਨੇ, ਜਿਵੇਂ ਨਦਾਮਪੁਰ ਹੋ ਗਿਆ, ਬਾਲਦ ਕਲਾਂ ਹੋ ਗਿਆ, ਤਿੰਨ ਤਿੰਨ ਸੌ ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ, ਤਿੰਨ ਸੌ ਏਕੜ, ਤਾਂ ਉੱਥੇ ਤਾਂ ਕੋਈ ਸਰ ਜਾਂਦਾ ਕੋਈ ਨਹੀਂ, ਉਹਨਾਂ ਕੋਲੇ ਆ ਜਾਂਦਾ ਸਰ। ਪਰ ਕਈ ਪੰਚਾਇਤਾਂ ਐ ਜਿਹਨਾਂ ਜਿਹਨਾਂ ਕੋਲ ਕੁਝ ਵੀ ਨਹੀਂ, ਜਿਵੇਂ ਉਹ ਕਹਿੰਦੇ ਸੀ ਅੜਤਾਲੀ ਸੌ ਰੁਪਏ ਪਿਆ। ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ, ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲੇ ਪੰਚਾਇਤ ਕੋਲੇ ਜ਼ਮੀਨ ਹੈ, ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ। ਇਹ ਨਹੀਂ ਹੁਣ ਹੋਣ ਦੇਵਾਂਗੇ ਤੁਹਾਨੂੰ, ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ। ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ। ਜਿਵੇਂ ਸਾਨੂੰ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ 'ਚ ਬਹਿ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲ੍ਹਿਆ, ਉਹ ਅਸੀਂ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਸ ਹਾਂ ਜੀ। ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਉਹ ਗੱਲਾਂ ਦੱਸੀਆਂ। ਸੋ ਪਿੰਡ ਜਿਹੜੇ ਨੇ, ਪਿੰਡਾਂ 'ਚ ਤੇ ਰੱਬ ਵਸਦਾ ਜੀ। ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਹੈ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜੇ ਜਿਹੜਾ ਸਟਰਕਚਰ ਬਣਾਇਆ, ਭਾਈਚਾਰਾ, ਭਾਈਚਾਰਕ ਸਾਂਝ ਆਪਸ 'ਚ, ਤੇ ਉਹ ਬਹੁਤ ਵਧੀਆ। ਔਰ ਮੈਂ ਤੁਹਾਨੂੰ ਇੱਕ ਵਧਾਈ ਵੀ ਦੇਣੀ ਚਾਹੁੰਦਾ, ਬਹੁਤ ਸਾਰੇ ਪਿੰਡਾਂ ਨੇ ਮਤੇ ਪਾ ਕੇ ਦੇਤੇ, ਤੁਹਾਡੀ ਜ਼ਰੂਰਤ ਅਜੇ ਪੈਣੀ ਆ ਜੀ, ਯੁੱਧ ਨਸ਼ਿਆਂ ਵਿਰੁੱਧ। ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚ ਵੀ ਹੋਈਆਂ ਨੇ, ਮੇਰੇ ਕੋਲ ਆਈਆਂ ਨੇ। ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ ਅਸੀਂ। ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈਕਾਟ ਕੀਤਾ ਜਾਊਗਾ। ਹਾਂ, ਜੇ ਕੋਈ ਨਸ਼ੇ ਕਰਦਾ ਹੈ, ਉਹਨੂੰ ਅਸੀਂ ਉਹ ਨਹੀਂ ਮੰਨਦੇ, ਉਹ ਤਾਂ ਮਰੀਜ਼ ਹੈ, ਉਹ ਤਾਂ ਫਸ ਗਿਆ ਵਿਚਾਰਾ। ਜੇ ਉਹ ਛੱਡਣੇ ਚਾਹੁੰਦੇ ਹੋਣ ਕੋਈ ਨਸ਼ੇ, ਤਾਂ ਤੁਹਾਨੂੰ ਲਾਗਲੇ ਪਿੰਡਾਂ ਦੇ ਓਟ ਕਲੀਨਿਕ ਜਾਂ ਜਿਹੜੇ ਰੀਹੈਬ ਸੈਂਟਰ ਨੇ ਉਹ ਦੱਸਾਂਗੇ। ਸਰਕਾਰ ਦੇ ਖਰਚੇ ਤੇ, ਸਾਰਾ ਸਰਕਾਰ ਦੇ ਖਰਚੇ ਤੇ ਉਹਦਾ ਇਲਾਜ ਕਰਾ ਕੇ ਉਹਨੂੰ ਐ ਦੁਬਾਰਾ ਮਤਲਬ ਮੁੱਖ ਧਾਰਾ 'ਚ ਲਿਆ ਕੇ ਤੇ ਉਸ ਪਿੰਡ ਨੂੰ, ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆਹ ਪਿੰਡ ਜਿਹੜਾ ਸਾਡਾ ਫੱਟਾ ਲਾ ਤਿਆ ਵੀ ਆਹ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਜੀ, ਉਸ ਪਿੰਡ ਨੂੰ ਇੱਕ ਬਸ ਸੋ ਉਹਨੂੰ ਇੱਕ ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਇਨਾਮ ਦਾ, ਜਿਹੜੇ ਪਿੰਡ ਨੇ ਅਨਾਉਂਸ ਕੀਤਾ, ਤੇ ਬਾਅਦ ਉਹਨੂੰ ਉਸ ਪਿੰਡ ਨੇ ਉਸ ਪਿੰਡ ਨੇ ਜੋ ਮੰਗਾਂ ਰੱਖਣੀਆਂ, ਕੋਈ ਮੁਹੱਲਾ ਕਲੀਨਿਕ ਬਣਾਉਣਾ ਉਸ ਪਿੰਡ ਨੇ, ਸਕੂਲ 'ਚ ਲਾਇਬ੍ਰੇਰੀ ਬਣਾਉਣੀ ਆ, ਕਮਰੇ ਬਣਾਉਣੇ ਆ, ਜਾਂ ਕੋਈ ਹੋਰ ਇਹੋ ਜਿਹਾ ਕੰਮ ਹੈ, ਸੋਲਰ ਲਾਈਟਾਂ ਲਾਉਣੀਆਂ। ਚਲੋ ਟੋਬੇ ਤੇ ਗਰਾਊਂਡ ਤਾਂ ਕਰ ਹੀ ਰਹੇ ਆ, ਉਹ ਤਾਂ ਇੱਧਰੋਂ ਹੀ ਆ ਗਿਆ। ਸੋਲਰ ਲਾਈਟਾਂ ਲਾਉਣੀਆਂ ਨੇ ਪਿੰਡ 'ਚ, ਕੋਈ ਪਿੰਡ 'ਚ ਐਂਬੂਲੈਂਸ ਚਾਹੀਦੀ ਹੈ, ਜਾਂ ਕੋਈ ਪਿੰਡ 'ਚ ਕੋਈ ਹੋਰ ਕੋਈ ਮਤਲਬ ਕੋਈ ਵੀ ਕਿਸੇ ਕਿਸਮ ਦਾ ਕੰਮ ਪਿੰਡ 'ਚ ਪਿੰਡ ਪਿੰਡ ਦੀ ਭਲਾਈ ਵਾਸਤੇ ਜਿਹਦਾ ਸਾਰਿਆਂ ਨੂੰ ਫਾਇਦਾ ਹੁੰਦਾ ਹੋਵੇ, ਉਹ ਜਿਹੜਾ ਕਰਾਂਗੇ। ਅਸੀਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਪਿੰਡਾਂ ਨੂੰ ਜੋੜਦੀਆਂ ਜਿਹੜੀਆਂ ਲਿੰਕ ਮੰਡੀਆਂ ਵਾਲੀ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਸੀ, ਕੱਲ੍ਹ ਅਸੀਂ ਇੱਥੇ ਠੇਕੇਦਾਰ ਬੁਲਾਏ ਸੀ ਸੜਕਾਂ ਵਾਲੇ ਸਾਰੇ, ਜਮਾ ਇੱਥੇ ਹੀ ਆਹੀ ਟਾਈਮ ਸੀ, ਦੇਖਿਆ ਹੋਣਾ ਤੁਸੀਂ ਟੀਵੀ ਤੇ ਦੇਖਿਆ ਹੋਣਾ, ਸੜਕਾਂ ਦੇ ਠੇਕੇਦਾਰ ਬੁਲਾਏ ਸੀ। ਪੈਂਤੀ ਸੌ ਕਰੋੜ ਰੁਪਇਆ ਜਾਰੀ ਕਰਨ ਲੱਗਿਆ। ਸਤਾ ਉਹ ਲਿੰਕ ਸੜਕਾਂ ਦੀ ਜਿਹੜੀ ਹੈ ਰਿਪੇਅਰ ਜਾਂ ਨਵੀਆਂ ਜਾਂ ਦਸ ਫੁੱਟ ਤੋਂ ਅਠਾਰਾਂ ਵਾਲੀਆਂ, ਪਲੱਸ ਪੰਜ ਸੌ ਸਤਾਸੀ ਕਰੋੜ ਰੁਪਇਆ ਅਲੱਗ ਤੋਂ ਰੱਖਿਆ ਕਿ ਪੰਜ ਸਾਲ ਰਿਪੇਅਰ ਦਾ ਵੀ ਤੂੰ ਹੀ ਖਿਆਲ ਰੱਖਣਾ ਭਾਈ। ਪੰਜ ਸਾਲ ਜੇ ਸੜਕ ਟੁੱਟ ਗਈ ਤਾਂ ਫਿਰ ਤੂੰ ਜ਼ਿੰਮੇਵਾਰ ਹੋਏਗਾ। ਹਾਂ, ਤੈਥੋਂ ਕੋਈ ਅਫਸਰ ਰਿਸ਼ਵਤ ਨਹੀਂ ਮੰਗੂਗਾ, ਤੈਥੋਂ ਕੋਈ ਅਫਸਰ ਕਮਿਸ਼ਨ ਚੋਂ ਹਿੱਸਾ ਨਹੀਂ ਮੰਗੂਗਾ। ਜਿੰਨਾ ਤੇਰਾ ਟੈਂਡਰ ਨਿਕਲਿਆ ਤੈਨੂੰ ਪੈਸੇ ਉਹ ਸਾਰੇ, ਲੁੱਕ ਦੀ ਥਾਂ ਤੇ ਥੁੱਕ ਨਹੀਂ ਪਾਉਣਾ ਬਸ। ਤੇ ਉੱਥੇ ਜੇ ਸੜਕ ਦੀ ਕੁਆਲਿਟੀ ਘਟ ਗਈ ਤਾਂ ਫਿਰ ਅਸੀਂ ਠੇਕੇਦਾਰ ਨੂੰ ਜ਼ਿੰਮੇਵਾਰ ਸਮਝਾਂਗੇ। ਇੱਕ ਹੋਰ ਹੈ, ਜਿੰਨਾ ਚਿਰ ਪਿੰਡ ਵੱਲੋਂ ਪੰਚਾਇਤ ਵੱਲੋਂ ਮਤਾ ਪਾ ਕੇ ਨਹੀਂ ਦਿੱਤਾ ਜਾਂਦਾ, ਜਿਹੜੇ ਪਿੰਡੋਂ ਸੜਕ ਜਾਂਦੀ ਹੈ, ਜਿੰਨਾ ਚਿਰ ਪਿੰਡ ਦੀ ਪੰਚਾਇਤ ਵੱਲੋਂ ਮਤਾ ਨਹੀਂ ਪਾ ਕੇ ਦਿੱਤਾ ਜਾਂਦਾ ਵੀ ਸੜਕ ਬਹੁਤ ਵਧੀਆ ਬਣੀ ਹੈ ਜੀ, ਓਨਾ ਚਿਰ ਅਸੀਂ ਉਹਨਾਂ ਦੇ ਬੈਂਕ ਗਰੰਟੀਆਂ ਤੋਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਨੇ ਜੀ। ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਹੈ, ਬਾਅਦ ਚ ਕਹਿੰਦੇ ਨੇ ਬਣਾਤੀ ਸੀ ਤਾਂ ਜੀ। ਹਾਂ, ਨਹੀਂ ਤਾਂ ਤੁਸੀਂ ਕਲੀਅਰ ਕਰੋਗੇ, ਤੁਸੀਂ ਪਾਓ ਮਤੇ ਤਾਂ ਸੜਕ ਉਹ ਸੜਕ ਦੇ ਠੇਕੇਦਾਰ ਦਾ ਪੈਸਾ ਜਿਹੜਾ ਤਾਂ ਅਸੀਂ ਰਿਲੀਜ਼ ਕਰਾਂਗੇ ਜੀ ਪੰਚਾਇਤ ਕਹੂਗੀ। ਔਰ ਪੰਚਾਇਤ ਪਿੰਡ ਦੇ ਵਿੱਚ ਖੜ ਕੇ ਸਾਰਿਆਂ ਨਾਲ ਗੱਲ ਕਰਕੇ ਕਰੋ, ਭਾਈ ਆਹ ਮਤਾ ਪਾਉਣ ਲੱਗੇ ਆ, ਗ੍ਰਾਮ ਸਭਾ ਬੁਲਾ ਲਓ ਚਾਹੇ ਜਿਵੇਂ ਤੋਂ, ਤਾਂ ਫਿਰ ਉਹ ਸੜਕ ਤੁਹਾਡੇ ਪਿੰਡ ਦੀ ਹੈ। ਮੈਂ ਕੱਲ ਉਹਨਾਂ ਨੂੰ ਕਿਹਾ ਵੀ ਇਹੋ ਜਿਹੀਆਂ ਬਣਾ ਦਿਓ ਸੜਕਾਂ, ਪੰਜ ਸਾਲ ਰਿਪੇਅਰ ਕਰਨ ਦੀ ਲੋੜ ਹੀ ਨਾ ਪਵੇ, ਤੁਹਾਡਾ ਖਰਚਾ ਬਚੂਗਾ ਪੰਜ ਸਾਲ ਦੀ ਰਿਪੇਅਰ ਦਾ। ਅਸੀਂ ਤਾਂ ਤੁਹਾਨੂੰ ਦੇਵਾਂਗੇ ਨਾ ਇਕੱਠੇ ਹੀ ਵੀ ਪੰਜ ਸਾਲ ਦਾ ਵੀ ਆ ਵੀ ਲੈ ਲਾ, ਪਰ ਤੂੰ ਜੇ ਆਪ ਹੀ ਟੋਏ ਪਾਈ ਜਾਓਗੇ, ਆਪ ਹੀ ਪੱਚ ਲਾਈ ਜਾਓਗੇ ਤਾਂ ਕੀ ਫਾਇਦਾ ਹੋਇਆ? ਸੜਕ ਪਹਿਲਾਂ ਹੀ ਇਹੋ ਜਿਹੀ ਬਣਾ ਦਿਓ ਜਿਹੜੀ ਪੰਜ ਸਾਲ ਟੁੱਟੀ ਨਾ। ਤਾਂ ਕੱਲ ਉਹ ਇੰਨੇ ਖੁਸ਼ ਹੋ ਕੇ ਗਏ ਨੇ, ਕਹਿੰਦੇ ਪੰਜ ਨਹੀਂ ਛੇ ਕਰ ਦਿਓ ਭਾਵੇਂ ਜੀ, ਸਾਨੂੰ ਬਸ ਆਹ ਤੰਗ ਨਾ ਕਰਨਾ ਅਫਸਰ। ਮੈਂ ਕਿਹਾ ਜੀ ਉਹ ਮੇਰੀ ਗਰੰਟੀ, ਉਹ ਮੈਂ ਕਰੂੰਗਾ ਜੀ ਕੰਮ। ਬਾਕੀ ਜਿਹੜਾ ਰਜਿਸਟਰੀਆਂ ਦਾ ਜਿਹੜਾ ਕੰਮ ਹੈ, ਪਹਿਲਾਂ ਉਹ ਭਾਸ਼ਾ ਜਿਹੜੀ ਹੈ ਉਰਦੂ ਹੁੰਦੀ ਸੀ, ਲਿਖੀ ਪੰਜਾਬੀ ਚ, ਬਾ ਰਕਬਾ ਬਾ ਹਕੂਕ ਬਾ ਫਲਾਨਾ, ਪਤਾ ਨਹੀਂ ਸਮਝ ਹੀ ਨਾ ਆਉਂਦਾ ਕੀ ਹੋ ਗਿਆ, ਉੱਤਰ ਬਾ ਦੱਖਣ, ਪਤਾ ਨਹੀਂ ਕੀ ਲਿਖੀ ਜਾਂਦੇ ਸੀ। ਉਹਨੂੰ ਸਿੰਪਲ ਪੰਜਾਬੀ ਚ ਕਰਤਾ ਸੀ ਕਿ ਲਿਖੋ ਆਪ ਫਲਾਨਾ ਸਿੰਘ ਨੇ ਫਲਾਨਾ ਸਿੰਘ ਨੂੰ ਰਜਿਸਟਰੀ ਕਰਾਈ ਹੈ, ਇੰਨੇ ਪੈਸੇ, ਇੰਨੇ ਉਹਦੇ ਅੱਧੇ ਬਣ ਜਿਹਦੀ ਇੰਨੇ ਅੱਧੇ ਬਣਦੇ ਹਨ, ਇਹ ਰਜਿਸਟਰੀ ਹੁੰਦੀ ਹੈ। ਕਿਹੜੀ ਕਿਹੜੀ ਗੱਲ ਹੈ, ਆਪ ਪੜ੍ਹ ਸਕੇ ਬੰਦਾ, ਘਰੇ ਆਪਦੇ ਜਵਾਕਾਂ ਤੋਂ ਪੜ੍ਹਾ ਲੇਗਾ, ਲਿਖ ਠੀਕ ਹੈ, ਨਹੀਂ ਤਾਂ ਪੜ੍ਹਦੇ ਹੀ ਪੜ੍ਹੀ ਨਹੀਂ ਜਾਂਦੀ ਰਜਿਸਟਰੀ, ਉਹ ਸੌਖੀਆਂ ਕਰਤੀ, ਠੀਕ ਹੈ ਨਾ। ਬਾਕੀ ਪਿੰਡਾਂ ਵਾਸਤੇ ਜਦੋਂ ਮਰਜ਼ੀ ਤੁਸੀਂ ਸਾਡੇ ਕੋਲੇ ਤਾਲਮੇਲ ਕਮੇਟੀ ਇੱਕ ਬਣਾ ਲਾਂਗੇ, ਤੁਸੀਂ ਸਾਨੂੰ ਨੁਮਾਇੰਦੇ ਆਪਣੇ ਵੀ ਦੇ ਦਿਓ।